ਨਿਰਪੱਖ ਪੋਸਟ ਤੋਂ ਹਿਊਮਨ ਰਾਈਟ ਮੰਚ ਵੱਲੋਂ ਆਈ ਹਾਂ। ਇਹਨਾਂ ਨੇ ਅੱਜ ਤੀਆਂ ਦਾ ਪ੍ਰੋਗਰਾਮ ਜਿਹੜਾ ਹੈ ਕਟਾਨੀ ਦੇ ਵਿੱਚ, ਖਰੜ ਦੇ ਵਿੱਚ ਅਰੇਂਜ ਕੀਤਾ ਹੈ ਤੀਆਂ ਵਾਸਤੇ। ਤੇ ਆਪਾਂ ਨੈਸ਼ਨਲ ਪ੍ਰੈਜ਼ੀਡੈਂਟ ਜੋ ਮਿਸਟਰ ਖੇੜਾ ਜੀ ਨੇ, ਉਹਨਾਂ ਵੱਲ ਚੱਲਦੇ ਹਾਂ। ਉਹ ਸਾਨੂੰ ਦੱਸਣਗੇ ਕਿ ਤੀਆਂ ਦਾ ਪ੍ਰੋਗਰਾਮ ਅੱਜ ਦੇ ਟਾਈਮ ਦੇ ਵਿੱਚ ਤੀਆਂ ਵਾਸਤੇ ਕਿਉਂ ਇੰਪੋਰਟੈਂਟ ਹੈ ਤੇ ਕਿਵੇਂ ਇਹਨਾਂ ਨੇ ਅਰੇਂਜ ਕੀਤਾ ਹੈ। ਹਾਂਜੀ ਖੇੜਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਨਿਰਪੱਖ ਟੀਮ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣਾ ਸੁਨਹਿਰੀ ਸਮਾਂ ਛੱਡ ਕੇ ਅੱਜ ਦੇ ਇਸ ਤੀਆਂ ਦੇ ਮੇਲੇ ਦੇ ਵਿੱਚ ਸ਼ਮੂਲੀਅਤ ਕੀਤੀ। ਮੈਂ doctor Jaswant Singh Khera, National President, Human Rights Munch, ਅੱਜ ਜ਼ਿਲ੍ਹਾ ਮੋਹਾਲੀ ਦੇ ਕਟਾਣੀ ਰੈਸਟੋਰੈਂਟ ਖਰੜ ਵਿਖੇ ਇੱਕ ਵਿਸ਼ਾਲ ਤੀਆਂ ਦਾ ਮੇਲਾ ਕਰਵਾਇਆ ਗਿਆ, ਜਿਸ ਦੇ ਵਿੱਚ ਅਲੱਗ-ਅਲੱਗ ਥਾਵਾਂ ਤੋਂ ਸਜ ਧਜ ਕੇ ਤ੍ਰਿੰਜਣਾਂ ਨੇ ਬੋਲੀਆਂ, ਗਿੱਧਾ, ਗੀਤ ਅਤੇ ਸਿੱਠਣੀਆਂ ਦੇ ਨਾਲ ਉਸ ਵਿਹੜੇ ਨੂੰ ਰਸਨਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ। ਜਿਹੜਾ ਤੀਆਂ ਦਾ ਤਿਉਹਾਰ ਆ, ਇਹ ਬੇਟੀਆਂ, ਕੁੜੀਆਂ ਤੇ ਮੁਟਿਆਰਾਂ ਦੇ ਲਈ ਮਨਾਇਆ ਜਾਂਦਾ ਹੈ। ਲੋਕ ਆਪਣੇ ਪੰਜਾਬੀ ਵਿਰਸੇ ਨੂੰ ਭੁੱਲ ਕੇ ਅੱਜ ਪੱਛਮੀ ਵਿਰਸੇ ਵੱਲ ਨੂੰ ਤੁਰੇ ਹੋਏ ਨੇ। ਉਹਨਾਂ ਨੂੰ ਰੋਕਣ ਦੇ ਲਈ ਮਨੁੱਖੀ ਅਧਿਕਾਰ ਮੰਚ ਜਾਂ ਸਾਡੇ ਵਰਗੀਆਂ ਹੋਰ ਬਹੁਤ ਸੰਸਥਾਵਾਂ ਨੇ, ਜਿਨ੍ਹਾਂ ਨੇ ਉਸ ਵਿਰਸੇ ਨੂੰ ਮੁੜ ਆਪਣੇ ਵਿਹੜੇ ਦੇ ਵਿੱਚ ਲਿਆਉਣ ਦੇ ਲਈ ਕੋਸ਼ਿਸ਼ ਜਾਰੀ ਕੀਤੀ ਹੋਈ ਆ। ਮੈਂ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੀ ਚਾਹਾਂਗਾ ਕਿ ਜਿਹੜਾ ਸਾਡਾ ਵਿਰਸਾ ਸਾਡੇ ਤੋਂ ਲੱਖਾਂ ਕੋਹਾਂ ਤੇ ਖੜਾ ਹੈ, ਉਸ ਨੂੰ ਮੁੜ ਇਸ ਦੁਨੀਆ ਦੇ ਵਿੱਚ, ਇਸ ਵਿਹੜੇ ਦੇ ਵਿੱਚ ਲਿਆਉਣ ਦੇ ਲਈ ਆਪਾਂ ਪੁਰਾਤਨ ਵਿਰਸੇ ਨੂੰ ਫੇਰ ਲੈ ਕੇ ਆਈਏ। ਜਿਹੜਾ ਅੱਜ ਦਾ ਸਾਡਾ ਲੱਚਰ ਜਾਂ ਮੈਂ ਕਹਾਂਗਾ ਗੰਦਾ ਵਾਤਾਵਰਣ ਆ, ਆਵਾਜ਼ ਵਾਲਾ, ਉਸ ਨੂੰ ਮੁੜ ਫੇਰ ਸੁਨਹਿਰੀ ਸ਼ਬਦਾਂ ਵੱਲ ਲੈ ਕੇ ਚੱਲੀਏ, ਤਾਂ ਜੋ ਜਿਹੜੀਆਂ ਤੀਆਂ ਨੇ ਸਾਉਣ ਦੇ ਮਹੀਨੇ ਦੇ ਵਿੱਚ ਮੁਟਿਆਰਾਂ ਵੱਲੋਂ ਮਨਾਈਆਂ ਜਾਂਦੀਆਂ ਨੇ, ਕੁੜੀਆਂ ਆਪਣੇ ਸਹੁਰਿਆਂ ਤੋਂ ਆਪਣੇ ਮਾਪਿਆਂ ਦੇ ਘਰ ਆ ਕੇ ਸਜ ਧਜ ਕੇ ਇੱਕ ਦੂਜੇ ਨੂੰ ਮਿਲਣ ਦੇ ਲਈ ਇਹ ਤ੍ਰਿੰਜਣਾਂ 'ਚ ਬੈਠ ਕੇ ਗਿੱਧਾ ਬੋਲੀਆਂ ਪਾ ਕੇ ਇਹ ਆਪਣਾ ਤਿਉਹਾਰ ਆ ਜਿਹੜਾ ਉਸ ਨੂੰ ਮਨਾਉਂਦੇ ਨੇ। ਜੈ ਹਿੰਦ।